ਮੇਰਾ ਨਾਮ ਸੁਖਪਾਲ ਸਿੰਘ ਹੈ, ਮੈਂ ਧਰਮਕੋਟ ਨਿਵਾਸੀ ਹਾਂ। ਕੱਲ੍ਹ ਨੂੰ ਮੈਂ ਮੇਰੇ ਦੋਸਤ ਦੇ ਨਾਲ 50,000 ਰੁਪਏ ਲੈ ਕੇ ਲੋਈਆਂ ਮੇਰੇ ਇੱਕ ਦੋਸਤ ਨੂੰ ਦੇਣ ਜਾ ਰਿਹਾ ਸੀ। ਬਜੂਆ ਕਲਾਂ ਕੋਲੇ ਮੇਰੇ ਤੇ ਦੋ ਅਗਿਆਤ ਵਿਅਕਤੀਆਂ ਨੇ ਪਾਈਪਾਂ ਨਾਲ ਜਾਨਲੇਵਾ ਹਮਲਾ ਕਰਿਆ, ਜਾਨਲੇਵਾ ਹਮਲਾ ਕਰਿਆ ਤੇ ਮੈਂ ਲੋਹੀ ਲੁਹਾਨ ਹਾਲਤ ਵਿੱਚ ਸ਼ਾਹਕੋਟ ਪੁਲਿਸ ਸਟੇਸ਼ਨ ਆਇਆ। ਇੱਥੇ ਮੈਨੂੰ ਗੇਟ ਤੇ ਹੀ ਸਰਦਾਰ ਬਲਵਿੰਦਰ ਸਿੰਘ ਭੁੱਲਰ ਸਰ, SHO ਸਾਹਿਬ ਮੈਨੂੰ ਮਿਲ ਗਏ। ਮੈਨੂੰ ਲੋਹੀ ਲੁਹਾਨ ਹਾਲਤ ਵਿੱਚ ਦੇਖ ਕੇ ਮੈਨੂੰ ਇਹਨਾਂ ਨੇ ਸਿਵਲ ਹਸਪੀਟਲ ਰੈਫਰ ਕਰ ਦਿੱਤਾ ਕਿ ਤੁਸੀਂ ਟ੍ਰੀਟਮੈਂਟ ਲਵੋ। ਜੋ ਮੇਰੇ ਨਾਲ ਲੜਕਾ ਸੀ, ਉਹਨੂੰ ਉਹਨਾਂ ਨੇ ਨਾਲ ਬਿਠਾ ਲਿਆ ਮੌਕਾ ਵਾਰਦਾਤ ਤੇ ਜਾਣ ਵਾਸਤੇ। ਫਿਰ ਮੈਨੂੰ 2-2.5 ਘੰਟੇ ਬਾਅਦ ਉਹਨਾਂ ਦੀਆਂ ਪਿਕਸ ਭੇਜੀਆਂ ਕਿ ਇਹੋ ਹੀ ਬੰਦੇ ਸੀ। ਮੈਂ ਕਿਹਾ, ਹਾਂਜੀ ਸਰ, ਇਹੋ ਹੀ ਸੀ। ਤੇ ਇਹਨਾਂ ਨੇ 4 ਘੰਟੇ ਦੇ ਅੰਦਰ ਉਹਨਾਂ ਸਾਰਿਆਂ ਨੂੰ ਦਬੋਚ ਲਿੱਤਾ। ਜੋ ਮੇਰੀ ਰਕਮ ਸੀ, ਉਹ ਵੀ ਇਹਨਾਂ ਨੇ ਰਿਕਵਰ ਕਰ ਲਈ ਹੋਈ ਹੈ। ਸਰਦਾਰ ਬਲਵਿੰਦਰ ਸਿੰਘ ਭੁੱਲਰ SHO ਸਾਹਿਬ ਤੇ ਪੂਰੀ ਸ਼ਾਹਕੋਟ ਟੀਮ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਇਹੋ ਜਿਹੀ ਟੀਮ ਦਾ ਵਾਸਤਵ ਦੇ ਵਿੱਚ ਇੱਕ ਸਨਮਾਨਜਨਕ ਇੱਕ ਮੈਂ ਇਹਨਾਂ ਨੂੰ ਤਜਰਬਾ ਦੱਸਦਾ ਵਾਂ ਕਿ ਇੰਨੀ ਫਾਸਟ ਔਰ ਕੁਇਕ ਸਰਵਿਸ ਮੈਂ ਪਹਿਲਾਂ ਨਹੀਂ ਦੇਖੀ।
ਥਾਣਾ ਸ਼ਾਹਕੋਟ ਵਿਖੇ 12/8/2025 ਨੂੰ ਦੁਪਹਿਰ ਸਮੇਂ ਸੁਖਪਾਲ ਸਿੰਘ ਪੁੱਤਰ ਦੀਵਾਨ ਸਿੰਘ ਵਾਸੀ ਧਰਮਕੋਟ ਨੇ ਮੁੱਖ ਅਫਸਰ ਥਾਣਾ ਸ਼ਾਹਕੋਟ ਇੰਸਪੈਕਟਰ ਬਲਵਿੰਦਰ ਸਿੰਘ ਭੁੱਲਰ ਨੂੰ ਇੱਕ ਇਤਲਾਹ ਦਿੱਤੀ ਸੀ ਕਿ ਉਹਦੇ ਨੂੰ ਦੋ ਐਕਟਿਵਾ ਸਵਾਰਾਂ ਨੇ, ਨਾਮਾਲੂਮ ਵਿਅਕਤੀਆਂ ਨੇ ਉਹ ਤੋਂ 50,000 ਰੁਪਏ ਖੋਹ ਲਿਆ। ਜੋ ਇਸ ਘਟਨਾ ਦੀ ਸੰਗੀਨਤਾ ਦੇਖਦੇ ਹੋਏ ਮੁੱਖ ਅਫਸਰ ਥਾਣਾ ਵੱਲੋਂ ਮਾਨਯੋਗ SSP ਜ਼ਿਲ੍ਹਾ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ ਜੀ ਦੀ ਹਦਾਇਤਾਂ ਤੇ ਤੁਰੰਤ ਮੁਕੱਦਮਾ ਦਰਜ ਕੀਤਾ ਅਤੇ ਤੁਰੰਤ ਹੀ ਕਾਰਵਾਈ ਕਰਦਿਆਂ ਕਰੀਬ 2 ਘੰਟਿਆਂ 'ਚ ਇਹਦੇ ਵਿੱਚ ਦੋ ਦੋਸ਼ੀ ਜਸ਼ਨਪ੍ਰੀਤ ਉਰਫ ਜਸ਼ਨ ਵਾਸੀ ਅਮਰਨਗਰ ਜੀਰਾ ਅਤੇ ਮੁਕੇਸ਼ ਕੁਮਾਰ ਉਰਫ ਕਾਕਾ ਪੁੱਤਰ ਕੁਲਦੀਪ ਵਾਸੀ ਘੋੜਾ ਮਹੱਲਾ ਜੀਰਾ ਨੂੰ 50,000 ਰੁਪਏ ਖੋਹਿਆ ਹੋਇਆ ਸਮੇਤ ਐਕਟਿਵਾ ਜਿਹੜਾ ਵਰਤੀ ਸੀ ਵਾਰਦਾਤ 'ਚ ਬਰਾਮਦ ਕੀਤਾ ਅਤੇ ਇਸੇ ਇਨਵੈਸਟੀਗੇਸ਼ਨ 'ਚ ਇੱਕ ਤੀਸਰਾ ਦੋਸ਼ੀ ਜੋ ਇਹ ਸਾਰਾ ਪਲਾਨ ਕਰਤਾ ਸੀਗਾ, ਵਰਿੰਦਰਪਾਲ ਪੁੱਤਰ ਕੁਲਦੀਪ ਸਿੰਘ ਵਾਸੀ ਵਾੜਾ ਪੌ ਪਿੰਡੀਆਂ ਥਾਣਾ ਜੀਰਾ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਪੁਲਿਸ ਵੱਲੋਂ ਬੜਾ ਹੀ ਮੁਸਤੈਦੀ ਨਾਲ ਇਹ ਘਟਨਾ ਨੂੰ ਹੱਲ ਕਰਕੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਔਰ ਬਾਕੀ ਵੀ ਘਟਨਾਵਾਂ ਸੰਬੰਧੀ ਪੁਲਿਸ ਬੜੀ ਸੰਗੀਨਤਾ ਨਾਲ ਆਪਣਾ ਡਿਊਟੀ ਨਿਭਾ ਰਹੀ ਹੈ। ਇਸੇ ਤਰ੍ਹਾਂ ਮਾੜੇ ਅਨਸਰਾਂ ਦੇ ਖਿਲਾਫ ਜ਼ਿਲ੍ਹੇ ਅੰਦਰ ਸਖਤੀ ਨਾਲ ਕਾਰਵਾਈ ਕੀਤੀ ਜਾ ਰਹੀ ਹੈ। Thank you.